ਦੋਨੇ ਸੇਮ ਦੰਦਾਂ ਵਾਲੇ।
ਆਹ ਦੇਖੋ ਜੀ, ਅੱਜ ਕੀ ਨਾਮ ਤੁਹਾਡਾ? ਕਬੀਰ ਤੇ ਕਬੀਰ ਦੀ ਭੂਆ ਆਏ ਸਾਡੇ ਕੋਲ ਸੂਟ ਲੈਣ ਵਾਸਤੇ। ਤੇ ਮੈਨੂੰ ਨਾ ਕਬੀਰ ਦਾ ਇੱਕ ਫਾਇਦਾ ਇਹ ਹੋ ਗਿਆ ਕਿ ਉਹਦੀ ਭੂਆ ਨੇ ਉਹਨੂੰ ਨਾਲ ਇੱਥੇ ਲਿਆਂਦਾ। ਕਬੀਰ, ਤੇਰਾ ਬਹੁਤ ਬਹੁਤ ਧੰਨਵਾਦ। ਭੂਆ ਆਈ ਸੀ ਇੱਕ ਦੋ ਸੂਟ ਲੈਣ ਵਾਸਤੇ, ਕਬੀਰ ਕਹਿੰਦਾ ਆਹ ਵੀ ਪਸੰਦ, ਆਹ ਵੀ ਪਸੰਦ, ਆਹ ਵੀ ਪਸੰਦ ਹੈ। ਤੂੰ ਪੁੱਤ ਆਏ ਐਤਵਾਰ ਭੂਆ ਨੂੰ ਇੱਥੇ ਲੈ ਕੇ ਆਉਣਾ ਕਿ ਭੂਆ ਚੱਲ ਚੱਲੀਏ, ਨਾਲੇ ਆਂਟੀ ਨੂੰ ਮਿਲ ਕੇ ਨਾਲੇ ਫਤਿਹ ਨੂੰ ਮਿਲ ਕੇ ਆਈਏ, ਤੇ ਜੇ ਭੂਆ ਕਿਸੇ ਹੋਰ ਬੁਟੀਕ ਤੋਂ ਸੂਟ ਲੈਂਦੀ, ਤੂੰ ਇਹੀ ਕਹਿਣਾ ਕਿ ਇਹ ਬਿਲਕੁਲ ਨਹੀਂ ਸੋਹਣਾ।
ਨਾਲੇ ਸੂਟ ਲੈ ਕੇ ਆਈਏ।
ਹਾਂ, ਇਹ ਨਹੀਂ ਸੋਹਣਾ ਪੁੱਤ।
ਤੇ ਜੇ ਕਿਤੇ
ਜੇ ਕੋਈ ਹੋਰ ਬੁਟੀਕ ਤੋਂ ਲੈਣਾ ਤਾਂ ਇਹ ਕਹੂਗਾ ਮੈਂ ਜਾਂਦਾ ਹੀ ਨਹੀਂ।
ਹਾਂ, ਤੂੰ ਕਿਤੇ ਨਹੀਂ ਭੂਆ ਦੇ ਨਾਲ ਹੋਰ ਜਾਣਾ। ਜੇ ਭੂਆ ਕਹਿੰਦੀ ਨਾ ਵੀ ਆਪਾਂ ਫਲਾਣੀ ਬੁਟੀਕ ਤੋਂ ਸੂਟ ਲੈਣਾ, ਸ਼ਹਿਰੋਂ ਸੂਟ ਲੈਣਾ, ਭੂਆ ਦੇ
ਸਿੱਧਾ ਜਵਾਬ,
ਰੋਟੀ ਵੀ ਕਹਤੀ, ਰੋਟੀ ਵੀ ਨਹੀਂ ਖਾਣੀ।
ਫੋਨ 'ਚ ਮੇਰਾ ਨੰਬਰ ਹੈਗਾ ਏ, ਤੂੰ ਮੈਨੂੰ ਮੈਸੇਜ ਕਰ ਦੇਣਾ ਕਿ ਸਾਡੀ ਭੂਆ ਉੱਥੇ ਗਈ ਸੂਟ ਲੈਣ ਵਾਸਤੇ।
ਸਿੱਧਾ ਜਵਾਬ।
ਠੀਕ ਹੈ,
ਹਾਂ,
ਠੀਕ ਹੈ।
ਕਦੇ
ਪੱਕੀ ਗੱਲ।
ਮੰਨਣ ਦੇ ਉੱਤੇ।
ਸਾਡੀ ਭੂਈ ਲਿਖਦੇ।
ਹੈ ਕਬੀਰ, ਕਬੀਰ ਡਨ ਡਨ ਕਰ ਫਿਰ ਹੁਣ।
ਤੇ ਫਤਿਹ ਕਹਿੰਦਾ ਕਬੀਰ ਦੇ ਦੰਦ ਵੀ ਮੇਰੇ ਵਰਗੇ ਸੇਮ ਟੁੱਟੇ ਹੋਏ ਨੇ।
ਦਿਖਾਓ ਟੀਥ ਦੋਨੇ ਜਾਣੇ। ਉਹ ਦੇਖੋ, ਸੇਮ।
ਆਹ ਦੇਖੋ, ਕਿਆ ਲੱਗਦਾ ਨਾ ਕੋਈ ਕੁੰਭ ਦੇ ਮੇਲੇ 'ਚ ਵਿਛੜੇ ਭਾਈ ਹਨਾ, ਅੱਜ ਮਿਲੇ ਨੇ ਦੋਨੇ।
ਮੇਰੇ ਤਾਂ ਲੜੀ ਦੰਦ ਵੀ ਨੇ, ਇਹਦੇ ਵੀ ਨਹੀਂ।
ਹਾਂ, ਸੇਮ ਸੇਮ ਦੋਨਾਂ ਦੇ।
ਦੋਨੇ ਥਰਡ ਕਲਾਸ ਚ ਹਨਾ?
ਹਾਂ ਦੋਨੇ।
ਹਾਂ,
ਸੁਣੋ, ਇਹਦਾ ਫਤਿਹ ਦਾ ਜਨਮ ਕਿਹੜੀ ਸੰਨ ਦਾ ਏ?
ਦੱਸੋ।
ਇਹਨੂੰ ਸੰਨ ਕੀ ਪਤਾ ਵਿਚਾਰੇ ਨੂੰ,
ਖੜ ਜਾ, ਪਤਾ ਖੜ ਜਾ, ਸੁਣ ਤਾਂ ਸਹੀ ਇਹਦੇ ਕੋਲ।
ਪਤਾ
ਸਵਾਹ ਪਤਾ ਏ, ਦੱਸ।
2025।
2025
ਮੈਨੂੰ ਨੀ ਪਤਾ ਕਿਹੜੀ ਸੰਨ ਦਾ ਇਹਦਾ।
17 ਚ ਜਨਮ ਹੋਇਆ ਕਬੀਰ ਦਾ, ਮੇਰਾ ਤਾਂ ਇਹਦਾ ਵੀ 17 ਚ।
ਇਹਦਾ 7 ਅਕਤੂਬਰ ਦਾ ਹੈ। ਇੰਨਾ ਪਤਾ ਮੈਨੂੰ, ਇਹ ਤਾਂ ਸੰਨ ਨਹੀਂ ਯਾਦ ਹੁਣ ਮੈਨੂੰ।
7 ਅਕਤੂਬਰ, ਪਰ ਇਹਨਾਂ ਨਹੀਂ ਪਤਾ ਵੀ ਸੰਨ ਨਹੀਂ ਯਾਦ ਹੈਗੀ।
ਪਤਾ ਨਹੀਂ, ਜਦ ਕੁਛ ਪਤਾ ਹੀ ਨਹੀਂ, ਕੁਛ ਪਤਾ ਹੀ ਨਹੀਂ।
ਇਹਦਾ ਦਸੰਬਰ 17।
ਤੁਹਾਡੀ ਮੰਮਾ ਨੂੰ ਪਤਾ ਨਹੀਂ ਹੈਗਾ?
ਖਰਚ ਭੂਆ ਜੀ ਸੇ ਖੇਲਣਾ ਸੀ ਅੱਜ।
ਹਾਂ, ਨਹੀਂ, ਮੈਂ ਭੂਆ ਹੀ ਆ, ਅਸੀਂ ਇੱਕ ਏਰੀਏ ਦੇ ਆ ਨਾ ਫਿਰ।
ਹਾਏ ਭੂਆ ਜੀ ਖੜ ਜਾਓ ਜੇ ਖੇਲਣਾ ਸੀ। ਬਸ ਫੇਰ ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਮੈਂ ਭੂਆ ਹੀ। ਹੈਲੋ।
ਬਸ ਫੇਰ ਫਤਿਹ, ਕਬੀਰ,
ਹਾਂ ਵੀਰੇ, ਉੱਥੇ ਨਾ ਜਿਹੜਾ ਮਿਸਤਰੀ ਲੱਗਿਆ ਹੋਇਆ ਇੱਧਰ
ਪਾਰਸਲ ਆ ਗਿਆ।
ਓਏ ਤੇਰੀ ਭੂਆ ਨੇ ਕਿਤੋਂ ਹੋਰ ਵੀ ਸੂਟ ਆਰਡਰ ਕੀਤੇ ਸੀ, ਜਾ ਕੇ ਦੱਸੀ ਮੈਨੂੰ ਫੋਨ ਲਾ ਕੇ ਚੰਗਾ ਵੀ ਸੂਟ ਆਰਡਰ ਕੀਤੇ ਨੇ ਕਿ ਕੁਝ ਹੋਰ ਮੰਗਾਇਆ ਸੀ ਚੰਗਾ।
ਚਹੇਪਲ ਰੋਡ ਤੇ, ਜੱਗੀ ਦੁਕਾਨ ਸਾਹਮਣੇ, ਉੱਥੇ ਫੜਾ ਦਿਓ।
ਉਹ ਕੋਰੀਅਰ ਆਇਆ ਘਰੇ, ਪਾਰਸਲ ਆਇਆ ਈ। ਹੂੰ ਨੀ ਬੋਲ ਯਾਰ ਕੁਝ।
ਹਾਂ।
ਹਾਂ, ਉਹ ਤੇਰੇ ਪਾਪਾ ਵੇਖਣਗੇ, ਤੇਰੇ ਮੰਮਾ ਵੇਖਣਗੇ
ਹੁਣ ਕਿੱਥੇ ਹੋ?
ਹਾਂ, ਮੰਮਾ ਤਾਂ ਹੀ ਨੇ।
ਹਨਾ। ਇਹ ਭੂਆ ਹੈ ਫਤਿਹ ਦੀ,
ਨਹੀਂ ਨਹੀਂ, ਇਹ ਭੂਆ ਹੈ। ਇਹਦੀ ਵੀ ਭੂਆ, ਕਬੀਰ ਦੀ ਵੀ, ਤੁਹਾਡੀ ਵੀ ਭੂਆ ਹੈ।
ਫਿਰ ਤੂੰ ਕੱਲ ਨੂੰ ਫੜਾ ਸਕਦੇ ਹੋ?
ਤੇਰੀ ਫਤਿਹ ਭੂਆ ਤੇ ਕਬੀਰ ਦੀ ਭੂਆ।
ਉਹਦੇ ਮੰਮਾ ਘਰੇ ਨੇ।
ਤੇਰੇ ਮੰਮਾ ਘਰ ਨੇ ਕਬੀਰ ਦੇ। ਚਲ ਫਤਿਹ ਹੁਣ,
ਇਹਦਾ ਕੀ ਮੰਮਾ
ਹੂੰ।
ਹਾਂ, ਕੋਡ ਹੁਣੀ ਭੇਜੋਗੇ?
ਇਦਾਂ ਕੀ ਪਤਾ ਨਹੀਂ।
ਭੂਆ ਜਿਵੇਂ ਪਾਲੀ ਭੂਆ ਤੁਹਾਨੂੰ, ਉਹਨਾਂ ਨੂੰ ਐਵੇਂ ਭੂਆ ਹੈ।
ਠੀਕ ਹੈ, ਮੈਨੂੰ ਕੋਡ ਦੱਸ ਦਿਓ, ਭੇਜ ਦਿਓ।
ਚੱਲ ਕਬੀਰ ਨਾਲ ਜੱਫੀ ਜੁੱਫੀ ਤੇ ਪਾ ਲਓ ਫਿਰ, ਨਵਾਂ ਫਰੈਂਡ ਬਣਾ ਤੇਰਾ ਅੱਜ।
ਜੱਫੀ ਪਾ ਕੇ ਐਂ ਦੋਨੇ ਹੱਥ ਫੜ ਕੇ ਐਂ ਘੁਮਾ ਦੋ।
ਚੱਲ ਕਰਦੇ ਫਿਰ, ਕਰੋ ਫਿਰ ਦੋਨੇ ਇੱਕੋ ਜਿਹੇ।
ਕੀ ਕਰੀਏ?
ਜੱਫੀ ਪਾ ਲਓ।
ਜੱਫੀ।
ਉਹ ਕਬੀਰ ਪਾ ਰਿਹਾ ਤੈਨੂੰ ਜੱਫੀ, ਉਹ ਹੱਗੀ ਕੱਢ।
ਮੈਂ ਐ ਚੱਕ ਦੂੰ,
ਨਹੀਂ ਨੀ, ਚੱਕੀ ਨਾ, ਨੀ ਚੱਕੀ ਨਾ, ਡੇਗ ਨਾ ਦਈ ਫਤਿਹ।
ਨਹੀਂ, ਐਵੇਂ ਮੋਢੇ ਤੇ ਹੱਥ ਰੱਖੋ। ਹਾਂ
ਐ ਫੜਾ।
ਹਾਂ ਜੱਫੀ ਪਾਓ, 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 ਪਾਓ।
ਹਾਂ, ਜੱਫੀ ਪਾਓ, ਪਾਓ ਜੱਫੀ ਪਾਓ।
ਆਏ ਪਾਓ ਜੱਫੀ ਯਾਰ ਏਦਾਂ।
ਵੈਰੀ ਗੁੱਡ।
ਖੜ ਜਾ, ਖੜ ਜਾ, ਥੱਲੋਂ ਦੀ
ਦੋਨੇ ਭਾਈ।
3612 ਵੀਰੇ।
ਨਾ ਹਟ ਜਾ ਯਾਰ।
ਹੈਲੋ।
ਆ ਜਾ ਯਾਰ।
3612।
ਦੋਨਾਂ ਦੀ ਸੋਚ ਵੀ ਸੇਮ। ਉਹ ਵੀ ਕਹਿੰਦਾ ਥਾਰ ਲੈਣੀ, ਡਿਫੈਂਡਰ ਲੈਣੀ,
ਇਹ ਕਹਿੰਦਾ ਡਿਫੈਂਡਰ, ਉਹ ਕਹਿੰਦਾ ਥਾਰ।
ਠੀਕ ਹੈ ਵੀਰੇ, ਮੈਂ ਬਾਹਰ ਸੀ, ਪਤਾ ਨਹੀਂ ਲੱਗਿਆ ਮੈਨੂੰ, ਸੌਰੀ।
ਇਹ ਵੀ ਕਹਿੰਦਾ ਡਿਫੈਂਡਰ ਲੈਣੀ, ਥਾਰ ਲੈਣੀ। ਦੋਨੇ ਇੱਕੋ ਹੀ ਗਾਣਾ ਸੁਣਦੇ ਨੇ। ਆ ਕਿਹੜਾ? ਇੱਕ ਕਿੱਲਾ ਅੱਗੇ
ਇੱਕ ਕਿੱਲਾ ਧੌਣ ਚ ਕਾਲੀ ਜੀ ਆਹ।
ਹੂੰ।
ਚੱਲ ਜੀਟੀ ਰੋਡ ਤੇ ਆ।
ਮੈਂ ਨਹੀਂ।
ਕਹਿੰਦਾ ਬੋਲਿਆ ਹੁੰਦਾ, ਕੋਈ ਗੱਲ ਨੀ।
ਬੱਲੇ ਆਂਦਾ।
ਫਤਿਹ ਤੁਸੀਂ ਬੋਲੋ।
ਫਤਿਹ ਤੂੰ ਸੁਣਾ ਦੇ।
ਇੱਕ ਕਿੱਲਾ ਧੌਣ ਚ ਤੇ ਚਲੀ ਗਈ ਰੋਡ ਤੇ, ਨਹੀਂ ਇੱਕ ਕਿੱਲਾ ਧੌਣ ਚ ਤੇ ਚਲੀ ਗਈ ਰੋਡ ਤੇ,
ਚਲ ਦੋਨੇ ਜਾਣੇ ਬੋਲੋ।
ਆਈ ਫਿਰ ਦੋਨਾਂ ਹੀ ਸੋਚ ਸੇਮ।
ਆਏ ਨੀ ਰੋਡ ਤੇ।
ਤੂੰ ਵੀ ਸੁਣਾ ਦੇ ਹੁਣ ਪੁੱਤ।
ਇੱਕ ਕਿੱਲਾ ਤੋਂ ਚਲੀ ਗਈ ਰੋਡ ਤੇ।
ਫਤਿਹ ਆ ਕਿਉਂ ਨਹੀਂ? ਓਏ ਦੋਨੇ ਸੇਮ ਹੀ।
ਆਓ ਹੀ ਆਉਂਦਾ ਹੀ ਫਤਿਹ ਹੈ। ਚੱਲ ਫਤਿਹ, ਤੈਨੂੰ ਫਰੈਂਡ ਮਿਲ ਗਿਆ, ਤੂੰ ਰੋਜ਼ ਰੋਣਾ ਕਿੱਥੇ ਖੇਡਣ ਜਾਵਾਂਗੇ।
ਹੁਣ ਤੈਨੂੰ ਛੱਡ ਆਇਆ ਕਰਨਾ ਉੱਥੇ, ਕਦੇ ਇਹਨੂੰ ਇੱਥੇ ਲੈ ਆਇਆ ਕਰਨਾ, ਕਦੇ ਤੈਨੂੰ
ਹੁਣ ਤੈਨੂੰ ਵੀ ਛੱਡ ਆਇਆ ਕਰਾਂਗੇ ਕਦੀ ਨਾ ਕਦੀ।
ਹਾਂ,
ਛੱਡ ਆਇਆ ਕਰਨਾ।
ਹੈ
ਘਰ ਕਿੱਥੇ ਆ?
ਘਰ
ਆ ਵੀ ਸੀ
ਘਰ ਤਾਂ ਨੇੜੇ ਹੀ ਹੈ,
ਇੱਥੇ ਹੀ ਆ, ਨਹਿਰ ਪਾਰ ਕਰਕੇ ਘਰ
ਨੇੜੇ ਹੀ ਹੈ।
ਜਮੇ ਨੇੜੇ ਹੈ।
ਹੈ।
ਆ ਸੈਰ ਕਰਨ ਜਾਇਆ ਕਰਾਂਗੇ, ਤੈਨੂੰ ਛੱਡ ਆਇਆ ਕਰਾਂਗੇ।
ਤੇਰੀ ਨਰ
ਆ ਨਹਿਰ ਪਾਰ ਕਰਕੇ।
ਠੀਕ ਹੈ।
ਜਦੋਂ ਰਾਹ ਵਿੱਚ ਦੀ ਆਏਗਾ ਨਾ, ਮੈਨੂੰ ਫੋਨ ਕਰ ਦੀ ਬਸ, ਠੀਕ ਹੈ?
ਹਾਂ।
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਆ। ਤੇ ਲਓ ਜੀ, ਟਾਈਮ ਹੋ ਗਿਆ 12 ਵੱਜਣ ਵਾਲੇ ਨੇ, 5 ਮਿੰਟ ਰਹਿ ਗਏ ਨੇ ਤੇ ਆਪਾਂ ਨੇ ਸਾਰੇ ਆਪਣੇ ਕੰਮ ਨਿਬੇੜ ਲਏ ਨੇ। ਸਫਾਈਆਂ ਤਾਂ ਸਾਡੇ ਕੋਲ ਜਿੰਨੀਆਂ ਹੋਈਆਂ ਕਰ ਲਈਆਂ, ਕਿਉਂਕਿ ਕੰਮ ਬਹੁਤ ਸੀ ਸਾਡਾ ਪੈਂਡਿੰਗ ਇਹਦਾ ਕੋਰੀਅਰ ਦਾ। ਕਿਹਦਾ ਫੋਨ ਆ ਰਿਹਾ? ਤੇ ਹੁਣ ਅਸੀਂ ਨਾ ਕੋਰੀਅਰ ਕੱਢਣੇ, ਉਹ ਕੱਢ ਲਈਏ, ਰੋਟੀ ਰੂਟੀ ਆਪਾਂ ਨੇ ਬਣਾ ਲਈਏ। ਤੇ ਅੱਜ ਫਤਿਹ ਸਿੰਘ ਹੈਗਾ ਘਰ, ਫਤਿਹ ਚਿੱਲ ਮਾਰ ਰਿਹਾ। ਟੇਲਰ ਦਾ ਫੋਨ ਆ ਰਿਹਾ, ਮੰਮਾ ਨੂੰ ਬੁਲਾ। ਤੇ ਫਤਿਹ ਨੂੰ ਮਿਲੋ ਤੁਸੀਂ। ਆਹ ਦੇਖੋ, ਫਤਿਹ ਪੁੱਠੇ ਸਿੱਧੇ ਕੰਮ ਕਰਦਾ। ਤੇ ਬਾਹਰ ਦਾ ਮੌਸਮ ਕੁਝ ਐਵੇਂ ਦਾ ਹੋਇਆ ਪਿਆ, ਧੁੱਪ ਪੂਰੀ ਫੁੱਲ ਆ। ਓਏ ਫੋਨ ਆ ਰਿਹਾ ਟੇਲਰ ਦਾ, ਮਾੜਾ ਛੱਡ ਦੇ ਉਹਦਾ। ਲੋ ਗਾਈਜ਼, ਆਪਾਂ ਚੱਲੇ ਆਂ ਬਾਹਰ। ਲੋ ਫਤਿਹ, ਚੱਲੀਏ ਬਾਹਰ।
ਲਾਬੂ ਬੂ ਲਾਬੂ।
ਫਤਿਹ, ਸੱਪ ਮਰ ਗਿਆ? ਸੱਪ ਮਰ ਗਿਆ ਸੀ ਹੈ?
ਮਰ ਗਿਆ ਸੀ ਸਾਰਾ ਸਾਰਾ, ਉੱਥੇ ਹਿੱਲੀ ਜਾਵੇ ਪਰ।
ਬੜਾ ਜ਼ਹਿਰੀਲਾ ਸੀ, ਕੌਡੀਆਂ ਵਾਲਾ ਸੱਪ ਸੀ।
ਉਹ ਦਿਖਾਵਾ ਕਿੱਥੇ ਆ?
ਕਿੱਥੇ ਆ? ਬਾਹਲੀ ਗਾਂਹ ਨਹੀਂ ਜਾਣਾ। ਇੱਥੇ ਸੱਪ ਫਿਰਦਾ ਸੀ ਸੜਕ ਤੇ, ਤੇ ਉਹ ਮਰ ਗਿਆ। ਫਤਿਹ ਨੂੰ ਗਮ ਲੱਗਿਆ ਪਿਆ, ਆਪਣੇ ਅੰਦਰੋਂ ਨਿਕਲਿਆ ਸੀ।
ਕਿੱਥੋਂ ਆਇਆ ਸੀ?
ਆ ਜਾਓ, ਆਓ, ਪਿੱਛੇ ਦੇਖ ਕੇ ਆਈਏ ਕਿੰਨਾ ਕੁ ਕੰਮ ਹੋ ਗਿਆ। ਆ ਜਾਓ, ਆ ਜਾਓ। ਅਮਨ, ਜਲਦੀ ਕਰ ਲੈ ਮਾੜਾ, ਚਾਹ ਠੰਡੀ ਹੋ ਰਹੀ ਏ। ਚਲੋ ਜੀ, ਪਿੱਛੇ ਦਿਖਾਉਂਦੇ ਆ ਤੁਹਾਨੂੰ ਕਿੰਨਾ ਕੁ ਕੰਮ ਹੋ ਗਿਆ, ਬਾਕੀ ਤੁਸੀਂ ਅੱਜ ਵਾਲੇ ਵਲੌਗ 'ਚ ਦੇਖ ਹੀ ਲੈਣਾ। ਫਤਿਹ, ਤੈਨੂੰ ਸਿੱਧਾ ਕੰਮ ਨਹੀਂ ਆਉਂਦਾ ਕੋਈ? ਫਤਿਹ, ਸਿੱਧਾ ਕੰਮ ਨਹੀਂ ਆਉਂਦਾ? ਅੱਜ ਬਹੁਤ ਗਰਮੀ ਹੈ। ਅੱਜ ਫਤਿਹ ਪਾਣੀ ਆਊਗਾ ਫਿਰ ਇੱਧਰ ਪੁੱਤ, ਤਾਂ ਹੀ ਲਾਇਆ ਹੋਇਆ ਡੱਕਾ।
ਪਾਣੀ ਆਊਗਾ ਇਹਨੂੰ ਨਾ।
ਛੱਡ ਦੇ ਇਹਨੂੰ, ਛੱਡ ਦੇ, ਛੱਡ ਦੇ।
ਤੇ ਆ ਦੇਖ।
ਹੁਣ ਨਹੀਂ ਜ਼ੁਕਾਮ ਹੋਇਆ, ਸਕੂਲ ਜਾਣ ਲੱਗਿਆ ਜ਼ੁਕਾਮ ਹੋ ਗਿਆ ਹੈ?
ਹੋ ਰਿਹਾ ਹੀ।
ਹੋ ਰਿਹਾ? ਫਿਰ ਅੰਦਰ ਚੱਲ।
ਮੇਰਾ ਬਾਬਾ ਸਾਡੇ ਦੇ
ਪਾਣੀ ਪੀਂਦਾ ਹੋਣਾ ਠੰਡਾ।
ਬਰਫ਼ ਕੱਢ ਕੇ ਮੂੰਹ ਤੇ ਮਲਣ ਲੱਗ ਪਏਗਾ, ਕਦੇ ਕੁਛ ਕਰਨ ਲੱਗ ਪਏਗਾ, ਤਾਂ ਹੀ ਜ਼ੁਕਾਮ ਹੋ ਗਿਆ। ਆ ਇੱਥੇ ਟਾਈਮ ਪਾਸ ਕਰਨ ਡਿਆ ਜੇ, ਲੈ ਜਾਓ ਇਹਨੂੰ ਫੜ ਕੇ। ਇੱਟਾਂ ਉੱਟਾਂ ਕੋਈ ਨਹੀਂ ਚੱਕਦਾ ਪਿਆ ਇਹ। ਕੈਮਰੇ 'ਚ ਕੈਦ ਹੋ ਗਿਆ ਤੂੰ, ਕੈਮਰੇ 'ਚ ਕੈਦ ਹੋ ਗਿਆ ਤੂੰ, ਕੰਮ ਨਹੀਂ ਕਰ ਰਿਹਾ।
ਆਪਾਂ ਕਰਦੇ ਵੀ ਨਹੀਂ।
ਆਹੋ, ਕਰਦੇ ਨਹੀਂ ਤੇ ਫੇਰ ਆ ਇੰਨਾ ਕਿੰਨੇ ਕੀਤਾ?
ਕਿਹੜਾ?
ਆ ਜਿਹੜਾ ਹੋਇਆ ਸਾਰਾ।
ਮੈਂ ਤਾਂ ਵਿਹਲਾ ਗਾ।
ਆਹੋ, ਵਿਹਲਾ ਕਿਉਂ? ਇੰਨਾ ਕੰਮ ਹੋ ਗਿਆ, ਹਜੇ ਕੀਤਾ ਨਹੀਂ ਹੈਂ?
ਇਹਨਾਂ ਨੂੰ ਦਿਖਾ ਰਹੇ ਹੋ।
ਵਿਹਲਾ ਰਹਿੰਦਾ। ਅਸੀਂ ਇਹਨਾਂ ਨੂੰ ਕਹਿ ਰਹੇ ਵੀ ਇਹ ਵਿਹਲਾ ਰਹਿੰਦਾ।
ਉਹਨਾਂ ਸਾਰਿਆਂ ਨੂੰ ਪਤਾ ਕਿ ਕਿਹੜਾ ਵਿਹਲਾ ਰਹਿੰਦਾ ਤੇ ਕਿਹੜਾ ਕੰਮ ਕਰਦਾ, ਉਹਨਾਂ ਨੂੰ ਦੱਸਣ ਦੀ ਲੋੜ ਨਹੀਂ, ਆਪੇ ਕਮੈਂਟ ਆ ਜਾਣੇ, ਦੇਖ ਲਈ। ਉਹਨਾਂ ਕਹਿਣਾ ਕਿ ਤੁਸੀਂ ਗਲਤ ਬੋਲ ਰਹੇ ਹੋ, ਮੁੰਡਾ ਤੇ ਕੰਮ ਹੀ ਬਹੁਤ ਕਰਦਾ। ਤਾਂ ਆਪਾਂ ਵੀ ਜਾਣ ਕੇ ਕਹਿ ਰਹੇ ਹਾਂ ਕਿ ਹੋਰ ਤੇਜ਼ ਕੰਮ ਹੋਏਗਾ ਹੈ।
ਹਾਂ, ਕੰਧਾਂ ਦੋ ਰਹਿ ਗਈਆਂ ਤੇ ਬਾਅਦ ਲੈਂਟਰ ਦੀ ਤਿਆਰੀ।
ਬਸ ਬਸ, ਲਓ ਜੀ ਲੈਂਟਰ ਪਾ ਦੇਣਾ। ਸਾਡੇ ਮਿਸਤਰੀ ਕਹਿੰਦੇ ਤੁਸੀਂ ਟੈਨਸ਼ਨ ਫਰੀ ਰਹੋ, ਲੈਂਟਰ ਅਸੀਂ ਪਾ ਦੇਣਾ ਇੱਕ ਦੋ ਦਿਨਾਂ ਤੱਕ।
ਲੈਂਟਰ ਪਾ
ਓ ਹੋ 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 ਹੋ, ਆ ਵੀ ਕੱਢ ਲਓ ਜਿਹੜੀਆਂ ਮਿੱਟੀ 'ਚ ਦੱਬੀਆਂ ਨੇ।
ਇਹਦਾ ਵੱਡੀਆਂ ਨੇ।
ਇਹ ਤਾਂ ਉੱਥੇ ਲੱਗਣੀਆਂ ਨੇ, ਆਸ ਪਾਸੇ ਲੱਗਣ।
ਇਹਦਾ ਇੱਧਰ ਲੱਗਣੀ ਆ। ਆ ਵੱਡੀ ਕੰਧ ਤੱਕ।
ਇਹਦੇ ਨਾਲ ਬਾਹਰਲੀ ਕੰਧ ਵੀ ਕਰਨੀ ਆਪਾਂ ਨੇ, ਇਹਨਾਂ ਨਾਲ ਹੀ ਆ ਕਰਨੀ ਕੰਧ, ਚਾਰ ਦੀਵਾਰੀ ਜਿਹੜੀ ਕਰਨੀ।
ਹਾਂ।
ਲੋ ਗਾਇਜ਼, ਇਧਰ ਬੁਟੀਕ ਦਾ ਕੰਮ ਚੱਲਦਾ ਪਿਆ। ਹਾਏ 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 ਹਾਏ, ਬਾਹਰ ਬਹੁਤ ਗਰਮੀ, ਪਸੀਨੇ ਨਾਲ ਭਿੱਜ ਗਿਆ। ਅੱਜ ਬਹੁਤ ਗਰਮੀ, ਬੱਦਲ ਹੋਇਆ ਪਿਆ ਪਰ ਗਰਮੀ ਫੁੱਲ ਆ। ਆ ਜਾਓ ਫਤਿਹ, ਨਹਾ ਲੈਂਦੇ ਤੁਸੀਂ ਵੀ, ਹੈਂ? ਨਹਾਈ ਨਹੀਂ ਕਰ ਲੈਂਦੇ। ਜਾ ਨਾਨੀ ਦੀ ਗੱਲ ਸੁਣੋ। ਅਮਨ ਚਾਹ ਠੰਡੀ ਹੋ ਗਈ, ਆ ਜਾ ਫਟਾਫਟ, ਆ ਜਾ ਛੇਤੀ ਆ ਜਾ। ਭਾਜੀ ਦਾ ਫੋਨ ਆਇਆ ਸੀ। ਲਓ ਜੀ ਚਾਹ ਪੀ ਲਈਏ ਆਪਾਂ ਪਹਿਲਾਂ, ਚਾਹ ਪੀ ਕੇ ਫਿਰ ਕਰਨੇ ਨੇ ਆਪਾਂ ਨੇ ਕੰਮ, ਕਿਉਂਕਿ ਆਪਣੇ ਕੰਮ ਕੱਲ੍ਹ ਦੇ ਬਹੁਤ ਜ਼ਿਆਦਾ ਪਏ ਨੇ, ਉਹ ਕਰ ਲਈਏ ਪਹਿਲਾਂ। ਤੇ ਲਓ ਜੀ ਆਪਾਂ ਆ ਗਏ ਸੀ ਬੁਟੀਕ 'ਚ, ਤੁਸੀਂ ਦੇਖ ਸਕਦੇ ਹੋ ਇੱਧਰ ਆਪਾਂ ਲਾਈਵ ਹੋਏ ਸੀ, ਆਪਣੇ ਸੂਟ ਦੇਖ ਸਕਦੇ ਹੋ ਤੁਸੀਂ। ਆਪਣੀ ਬੁਕਿੰਗ ਹੋ ਚੁੱਕੀ ਹੈ। ਜਿਨ੍ਹਾਂ ਨੇ ਲਾਈਵ ਨਹੀਂ ਦੇਖਿਆ, ਜਾ ਕੇ ਤੁਸੀਂ ਭੈਣਾਂ ਦੇ ਬੁਟੀਕ ਤੇ ਲਾਈਵ ਦੇਖ ਸਕਦੇ ਹੋ। ਜਿਹੜੇ ਸੂਟ ਹੋਲਡ ਹੋਏ ਨੇ, ਪਲੀਜ਼ ਲਾਈਵ ਸਾਰਾ ਧਿਆਨ ਨਾਲ ਸੁਣ ਲਿਓ, ਤੇ ਜਿਹੜੇ ਨਹੀਂ ਹੋਲਡ ਹੋਏ ਉਹ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ। ਤੇ ਇੱਕ ਬੜਾ ਸੋਹਣਾ ਫੈਬਰਿਕ ਹੈ ਜੀ, ਕਾਟਨ ਫੈਬਰਿਕ ਲੈ ਕੇ ਆਇਆ ਇਹ ਤੁਹਾਡੇ ਲਈ, ਠੀਕ ਹੈ ਜੀ। ਇਹ ਵਲੌਗ 'ਚ ਆਪਾਂ ਨੇ ਦੱਸਤਾ, ਬਾਕੀ ਤੁਸੀਂ ਜਾ ਕੇ ਭੈਣਾਂ ਦੇ ਬੁਟੀਕ ਤੇ ਦੇਖ ਸਕਦੇ ਹੋ। ਬੜੇ ਪਿਆਰੇ ਕਲਰ ਨੇ। ਆ ਵੀ ਮੈਨੂੰ ਲੱਗਦਾ ਸੇਲ ਹੋ ਗਿਆ, ਆ ਵੀ ਸੇਲ ਹੋ ਗਿਆ।
ਇਹ ਵੀ ਗਏ ਨੇ। ਹਾਂ, ਉਹ ਇੱਕ ਭੈਣ ਦੇ ਜਿਹੜੇ ਪੰਜ ਸੂਟ ਹੋਏ ਨਾ, ਉਹਨਾਂ ਵਾਸਤੇ ਕੱਢ ਲਈ ਸਾਈਡ ਤੇ।
ਹਾਂ ਚਲ ਠੀਕ ਹੈ, ਚਲ ਚੱਲੀਏ ਚਾਹ ਧਰੀਏ ਮਿਸਤਰੀਆਂ ਲਈ। ਉੱਠ ਫਿਰ ਆਪਾਂ ਆ ਕੇ ਸੂਟ ਫੇਰ ਉਹ ਕਰਨੇ ਨੇ। ਅਮਨ ਕੱਲ ਵਾਲੇ ਵੀ ਕੱਢੀਏ ਤੇ ਅੱਜ ਵਾਲੇ ਵੀ ਕੱਢੀਏ ਸਾਰੇ।
ਚੱਲ ਚੱਲੀਏ।
ਨਾਲ ਹੀ ਕਿਉਂ ਇਹ ਆ ਗਈ ਕੱਪੜੇ ਪਾ ਕੇ ਬਾਥਰੂਮ ਚੋਂ?
ਨਹਾ ਲਈ ਮੈਂ ਤਾਂ। ਨਾ ਨਾ ਮੰਮੀ, ਮੈਂ ਨਹਾ ਕੇ ਆਈ ਆ।
ਮੈਨੂੰ ਲੱਗਦਾ ਨਹੀਂ ਨਹਾਂਦੀ ਨੂੰ।
ਮੈਨੂੰ ਜ਼ੁਕਾਮ ਚ ਮਰਵਾਤਾ ਸੀ ਬੱਚੀ।
ਕਿਉਂ
ਮੈਨੂੰ ਜ਼ੁਕਾਮ ਹੋਇਆ, ਠੰਡੇ ਪਾਣੀ ਨਾਲ ਨਵਾਤਾ ਮੈਨੂੰ।
ਇੰਨਾ ਕਿੰਨਾ ਕੁ ਠੰਡਾ ਬਰਫ਼ ਪੈ ਰਹੀ ਸੀ ਦੱਸ।
ਲੈ ਹੋਰ, ਮੈਂ ਮਾੜੇ ਸਰੀਰ ਨੂੰ ਤਾਂ ਠੰਡਾ ਲੱਗਦਾ ਹੀ ਹੈ।
ਆਹ ਦੇਖੋ ਜੀ, ਇਹਦਾ ਸਰੀਰ ਮਾੜਾ ਤੇ ਤਗੜਾ ਮੇਰਾ ਹੈ।
ਚੱਲ ਤਗੜਾ ਹੀ ਹੈ, ਠੰਡੇ ਨਾਲ ਨਹਾ ਲੈਂਦਾ, ਤਗੜਾ ਸਰੀਰ ਹੀ, ਹੋਰ ਕੀ ਹੈ।
ਹੈਂ? ਆਹ ਇਹ ਤਾਂ ਗੱਲ ਹੈ,
ਮਾੜੇ ਸਰੀਰ ਦੀਆਂ ਨਿਸ਼ਾਨੀਆਂ ਹੀ ਹੁੰਦੀ, ਠੰਡੇ ਪਾਣੀ ਨਾਲ ਬੰਦਾ ਨਹਾ ਨਹੀਂ ਸਕਦਾ ਹੈਗਾ।
ਸਹੀ ਸਹੀ ਗੱਲ ਹੈ, ਸਹੀ ਗੱਲ ਹੈ।
ਕੀ ਹੈ।
ਇਹ ਤਾਂ ਕੰਮ ਖਰਾਬ ਹੋ ਗਿਆ।
ਪ੍ਰਧਾਨ ਸਾਹਿਬ ਸਾਡੇ ਮੁੰਡਾ ਖੁੰਡਾ ਬਣੇ ਬੈਠੇ ਸੀ ਬੌਸ ਬਣੇ ਬੈਠੇ,
ਬੋਸ ਬੋਸ ਬਣੇ ਹੋਏ ਨੇ, ਚੈੱਕ ਕਰੋ ਬੋਸ।
ਪ੍ਰੋ ਮੁੰਡਾ ਬਣੇ। ਸ਼ੱਕ ਤਾਂ ਕੋਈ ਗੱਲ ਨਹੀਂ ਹੈਗਾ।
ਅੱਜ ਕੁਲਿੰਦਰ ਅਮਨ ਨਾਲ ਹੀ ਅੱਜ ਲੱਡੂ ਲੱਡੂ ਵੰਡੋ ਅੱਜ।
ਠੰਡੇ ਪਾਣੀ ਨਾਲ ਨਵਾਤਾ ਇਹਨੇ, ਮਗਰ ਲਾ ਕੇ ਮੈਂ ਨਹਾ ਲਈ।
ਲੈ ਮੇਰੇ ਮਗਰ ਲੱਗ ਕੇ ਇੰਨਾ ਕਿੰਨਾ ਕੁ ਟੈਂਕੀ ਦਾ ਪਾਣੀ ਠੰਡਾ।
ਹੋਰ ਮੈਨੂੰ ਐ ਮੈਂ ਕਿਹਾ ਇਹ ਨਹਾ ਲਈ, ਮੈਂ ਪਿੱਛੇ ਰਹਿ ਗਈ।
ਤੁਸੀਂ ਤਾਂ ਹੋਰ ਹੀ ਕੁਛ ਕਹਿ ਰਹੇ, ਬੂਹਾ ਤਾਂ ਲਾ ਵੀ ਛੱਡਿਆ ਉਹਨਾਂ ਨੇ।
ਹੈਂ?
ਤੁਸੀਂ ਤਾਂ ਕਹਿ ਰਹੇ ਸੀ ਹਾਂ ਐਂ ਕਰਨਾ ਫਲਾਣਾ ਕਰਨਾ, ਬੂਹਾ ਤਾਂ ਲੱਗ ਗਿਆ।
ਪਲਾਈ ਬੋਰਡ ਵੀ ਲੱਗਣਾ ਇੱਥੇ।
ਪਲਾਈ ਬੋਰਡ ਬਾਅਦ ਚ ਲਾਂਗੇ ਕਿ ਪਰਦਾ ਲਾ ਦਾਂਗੇ?
ਫੇਰ ਲਾ ਕੇ ਉਹਨੇ ਕੋਈ ਪਲਾਈ ਲਾਉਣੀ ਉੱਤੇ, ਫੇਰ ਟੇਪਾਂ ਲਾਉਣੀਆਂ ਨੇ।
ਅੱਛਾ, ਹਾਂ, ਉਹ ਵੀ ਲੱਗ ਉੱਤੇ ਹੁਣ।
ਨਹੀਂ ਐਂ ਹੀ ਲਾ ਦੇਣਗੇ। ਨਹੀਂ
ਮੈਂ ਤਾਂ ਲੱਗਦਾ ਇਹ।
ਉਹ ਜਿਹੜਾ ਸਰਮਾਇਕਾ ਜਿਹਾ ਉੱਪਰੋਂ ਸ਼ਾਈਨ ਕਰ ਰਿਹਾ, ਥੱਲੋਂ ਸ਼ਾਈਨ ਨਹੀਂ ਕਰ ਰਿਹਾ, ਕੀ ਚੱਕਰ ਹੈ ਉਹਦੇ?
ਨਹੀਂ ਨਹੀਂ, ਉੱਪਰੋਂ ਥੱਲੋਂ ਪੈ ਰਹੀ, ਉੱਪਰੋਂ ਨਹੀਂ ਕਰਦਾ।
ਅਮਨ ਕਹਿੰਦੀ 5-4 ਦਿਨਾਂ ਤੱਕ ਕੰਮ ਹੋ ਜਾਣਾ। ਕਿਹੜਾ 5-4 ਦਿਨਾਂ ਤੱਕ ਲੱਗਦਾ ਕੰਮ ਹੋਊਗਾ?
ਉਹ ਠੀਕ ਮੈਂ ਫੋਨ ਕਰਨਾ ਕਹਿੰਦਾ ਦੱਸਦਾ ਹੁਣੇ ਹੀ।
ਆ ਫਿਰ ਕੀਤਾ ਫੋਨ?
ਲੈ ਸਿੰਘ ਭਾਈ ਫੋਨ ਆਇਆ।
ਬੱਸ ਲੰਘ ਗਈ।
ਹਾਂ, ਉਹੀ ਤਾਂ ਗੱਲ ਹੈ ਭਾਈ, ਸਾਨੂੰ ਇੱਕ ਸਪੋਰਟ ਬਹੁਤ ਸਾਨੂੰ ਇੱਕ ਦੂਜੇ ਦੇ ਪਿੱਛੇ ਰਹਿੰਦੇ ਰਹਿੰਦੇ ਹਾਂ, ਠੀਕ ਹੈ ਨਾ? ਹੈ ਉਹ ਕਹਿੰਦੇ ਤੜਕਾ ਤੁੜਕਾ ਵੀ ਨਾਲ ਹੀ ਉੱਠ ਕੇ ਤਿਆਰ ਕਰ ਲਾਂਗੇ।
ਤੜਕਾ ਲਾ ਹੀ ਦੇ ਹਾਂ ਰਾਤ ਦਾ, ਬਾਕੀ ਕੰਮ ਬਾਅਦ ਚ ਕਰਾਂਗੇ।
ਹੋਰ ਕੀ ਹੈ।
ਲਓ ਆਹ ਟੇਪਾ ਲਾਓ ਮਨਪ੍ਰੀਤ, ਪਿੱਛੇ ਘੁੰਮ ਜਾਓ ਮਾੜਾ ਜਿਹਾ, ਘੁੰਮ ਜਾਓ ਘੁੰਮ।
ਮਨ ਵੀ ਲੜਾਈ ਹੋ ਗਈ ਬਾਈ ਨਾਲ।
ਲੜਾਈ ਹੋ ਗਈ ਬਾਈ ਉਹਨਾਂ ਨਾਲ?
ਕੋਈ ਨਹੀਂ ਲੜਾਈ ਹੋਈ ਇਹਨਾਂ ਨਾਲ, ਮੈਂ ਲੜਦੀ ਨਹੀਂ।
ਲੜਨਾ ਨਹੀਂ ਹੈਗਾ ਭਾਈ, ਲੜਨਾ ਨਹੀਂ, ਕੀ ਲੈ ਜਾਣਾ ਦੁਨੀਆ ਤੋਂ।
ਲੜਨਾ ਨਹੀਂ, ਮੈਂ ਨਹੀਂ ਲੜਦੀ, ਇਹ ਲੜ ਪੈਂਦਾ ਕਦੇ ਹੁੰਦਾ ਭਾਈ।
ਬਾਬਾ ਕੈਮਰਾ ਤੇ ਕਿੱਧਰ ਜਾ ਰਿਹਾ?
ਲੈ ਫੜ ਠੀਕ ਆ।
ਭਾਬੀ ਸੋਹਣੀ ਬੜੀ ਲੱਗਣ ਡਈ ਅੱਜ ਤੇ। ਅੱਜ ਤੇ ਕਿਤੇ ਮੈਨੇ ਰੂਪ ਚੜਿਆ ਕਿਤੇ ਚੱਕੋ
ਸੁੱਖ ਲੋਕੀ ਸਿੱਧੂ ਮੂਸੇਵਾਲੇ ਦੀ ਤਾਰੀਫ ਕਰਦੇ ਨੇ, ਉਹ ਮੈਂ ਮੇਰੀਆਂ ਤਾਰੀਫਾਂ ਕਰੀ ਜਾਂਦੇ ਤੁਸੀਂ।
ਕੈਮਰਾ ਤਾਂ ਕਰ।
ਤਾਰਫੀਆਂ ਨਹੀਂ, ਤਾਰੀਫਾਂ।
ਤਰੀਪਾਂ ਕੁਝ ਨਹੀਂ।
ਤਾਰਫੀਆਂ, ਤਾਰਫੀਆਂ।
ਕੀ ਕਹਿੰਦੀ?
ਆ ਸਿਰ ਸਿਰ ਸਾਡੀ ਨੂੰਹ ਦਾ ਫੋਨ ਆ ਗਿਆ, ਬੜੀਆਂ ਗੱਲਾਂ ਮਾਰਦੀ ਏ।
ਪੱਟੀ ਵਾਲੇ ਪਤਾ ਹੈ ਕੀ ਕਰਤੀ ਲਾ ਦੋ।
ਬਾਈ 100-100 ਰੁਪਇਆ ਲੱਗੂਗਾ, 100-100 ਰੁਪਇਆ ਲੱਗੂਗਾ।
ਹਾਂ
ਮੈਂ ਦੇਣਗੇ ਖਾਤੇ ਆਪਣੇ।
ਕੌਣ ਦੇਣਗੇ?
ਨਾ, ਇਹ ਥੋੜੀ ਰਹੂਗਾ।
ਇਹ ਥੋੜੀ ਦੇਣਗੇ, ਤੁਸੀਂ ਦੋਗੇ।
ਅੱਛਾ, ਨਾ ਕਰ ਭਾਈ।
ਇਹ ਸਾਡੀ ਡਿਊਟੀ ਹੈ, ਜਿੰਨੀਆਂ ਵੀ ਪੇਪਰ ਲਾਣਗੀਆਂ ਨਾ ਸਾਰੀਆਂ ਸਾਡੀ ਡਿਊਟੀ।
ਹਾਂ,
ਪਹਿਲਾਂ ਵੀ ਅਸੀਂ ਸਵੇਰੇ ਸਵੇਰੇ ਆ ਕੇ ਬਹਿ ਜਾਂਦੇ ਹੁੰਦੇ ਹਾਂ, ਮੈਂ, ਮਨਪ੍ਰੀਤ, ਕੁਲਵਿੰਦਰ।
ਉਹ ਮਨਪ੍ਰੀਤ ਨਹੀਂ ਆਈ ਜਿੱਦਾਂ ਦੀ, ਉੱਠਿਆ ਨਹੀਂ ਕੋਈ ਸਵੇਰ ਦਾ ਸਾਡੇ ਘਰੇ ਤੇ।
ਹੋਰ ਇਹ ਅਮਜੀਤ ਐਨਰਜੀ ਆ ਜਾਂਦੀ ਹੈ ਯਾਰ।
ਹਾਂ, ਪੋਜ਼ਿਟਿਵ ਵਾਈਬਸ ਨੇ ਇਹਦੇ ਵਿੱਚ,
ਹੈਂ, ਇਹ ਵਾਕਈ ਬਹੁਤ ਪੋਜ਼ਿਟਿਵ ਹੈ। ਇਹ
ਨੈਗੇਟਿਵ ਨਹੀਂ ਹੁੰਦੀ ਹੈਗੀ। ਲੜ ਪੈਂਦੀ ਸਾਡੇ ਨਾਲ ਇਹ। ਸਵੇਰੇ ਕਹਿੰਦੀ ਮੈਂ ਪਹਿਲਾਂ ਕੀ ਸੋਚਿਆ ਸੀ, ਕਿਹੜਾ ਗਾਣਾ ਸੋਚਿਆ ਸਿੱਧੂ ਮੂਸੇਵਾਲਾ, ਫਿਰ ਮੈਂ ਸੋਚਿਆ ਵੀ
ਲੜ ਪੈਂਦੀ ਉੱਥੇ ਖੜ ਮਨਪ੍ਰੀਤ, ਉੱਥੇ ਹੋ।
ਆ ਰਹੀਆਂ, ਆ ਰਹੀਆਂ, ਵਿੱਚ ਤੋਂ ਆ ਰਹੀਆਂ।
ਚੁੰਨੀ ਨਾ ਦੇ ਲਈ ਕਿਤੇ ਵਿੱਚ ਤਾਂ ਮਾਂ ਜਾਲ ਲਿਆ ਉੱਤੇ।
ਨਹੀਂ ਹੁੰਦੀ, ਮੈਨੂੰ ਮਰਵਾਵਾਂਗੇ ਤੁਸੀਂ।
ਤਾਂ ਇੱਕ ਹੱਥ ਨਾਲ ਫੜ ਕੈਮਰਾ। ਕਿਹੜਾ ਗਾਣਾ ਗਾਇਆ ਸੀ ਦੱਸੋ ਸਵੇਰੇ?
ਕਿਹੜਾ?
ਕਿਹੜਾ ਗਾਣਾ ਗਾਏ ਹੈ ਜਦੋਂ ਆਈ ਹਾਂ ਆਉਂਦੇ ਹੀ?
ਮੈਂ ਤਾਂ ਕੋਈ ਨਹੀਂ ਗਾਣਾ ਗਾਇਆ।
ਤਾਂ ਕਰ ਨਾ। ਇਹ ਜਦੋਂ ਨਾ ਸਵੇਰੇ ਜਾ ਰਹੀ ਨਾ ਗੁਰਦੁਆਰਾ ਸਾਹਿਬ ਤੋਂ, ਮੈਂ ਤੇ ਕੁਲਵਿੰਦਰ ਖੜੇ ਸੀ ਤੇ ਇੰਨੀ ਸੋਹਣੀ ਲੱਗਣ ਡਈ, ਇਹਨੇ ਸੂਟ ਵੀ ਹੋਰ ਪਾਇਆ ਸੀ।
ਅੱਛਾ ਜੀ,
ਹਾਂ, ਮਤਲਬ ਸੂਟ ਹੋਰ ਪਾਇਆ ਸੀ, ਆਹ ਨਹੀਂ ਸੂਟ ਪਾਇਆ।
ਪੀਲਾ ਪਾਇਆ ਹੋਇਆ ਸੀ ਮੇਰੇ ਸੂਟ।
ਹਾਂ, ਤੇ ਇੰਨੀ ਸੋਹਣੀ ਲੱਗੀ ਤੇ ਮੈਂ ਕਿਹਾ ਦੇਖੀ ਕੁਲਵਿੰਦਰ ਅੱਜ ਸੋਹਣੀ ਲੱਗਣ ਡਈ ਤੇ ਆਕੜ ਨਹੀਂ ਪੈ ਰਹੀ ਨਾ, ਬੁਲਾਇਆ ਨਹੀਂ ਕਰਦੀ ਹੂੰ।
ਅੱਛਾ ਜੀ, ਇਹ ਸੈਟਿੰਗ ਜੋ ਕਰਾਈ ਤਾਂ ਨਹੀਂ ਬੁਲਾਇਆ
ਹਾਂ ਹਾਂ, ਤੇ ਭਾਈ ਇਹ ਕਰਦੀ
ਤੁਹਾਡੀ ਵੀ ਕਰਾਈ ਹੋਈ ਹੈ, ਮੇਰੇ ਕੀ ਇਕੱਲੀ ਦੀ ਕਰਾਈ ਹੋਈ ਆ।
ਨਾ, ਇਹ ਨਹੀਂ ਕਰਾਈ ਹੈਗੀ।
ਕਹਿੰਦੀ ਹੂੰ। ਮੈਂ ਕੁਲਵਿੰਦਰ ਨੂੰ ਕਿਹਾ ਆ ਜਾ, ਮੈਂ ਕਿਹਾ ਭਰਾਵਾ ਉਹ ਅੱਜ ਮੈਂ ਕਿਹਾ ਚੜਾਈਆਂ ਤੇ ਸਾਨੂੰ ਬੁਲਾਉਂਦੀ ਮੈਂ ਕਿਤੇ।
ਅੱਜ ਸੂਟ ਅੰਬਰਸੀਆ ਪਾਇਆ ਹੋਣਾ ਅਗਲੀ ਨੇ।
ਨਹੀਂ ਨਹੀਂ, ਅੰਬਰਸੀਆ ਨਹੀਂ, ਫਰੋਜੀ ਜਿਹਾ ਸੀ ਸੂਟ, ਹਨਾ ਹਨਾ।
ਮਨਪ੍ਰੀਤ ਮੈਨੂੰ ਤਾਂ ਦਿਖਾ ਕੇ ਨਹੀਂ ਗਈ ਕਿਹੜਾ ਪਾਇਆ ਸੀ।
ਪਾ ਕੇ ਆਈ ਮਨਪ੍ਰੀਤ ਕੱਲ ਨੂੰ,
ਐਵੇਂ ਤੇਰਾ ਝਾੜੂ ਮਾਰ ਕੇ ਪਾਉਂਦਾ।
ਠੀਕ ਹੈ।
ਲਓ ਜੀ, ਆਪਾਂ ਹਜੇ ਉਧਰ ਆਪਣੇ ਦੂਜੇ ਚੈਨਲ ਤੇ ਲਾਈਵ ਆਉਣਾ, ਪਰ ਆਪਾਂ ਇੱਥੇ ਪੁੱਠੇ ਕੰਮ ਕਰਨ ਡਿਆ, ਟਾਈਮ ਸਾਡਾ ਹੋ ਗਿਆ।
ਮੈਂ ਉੱਥੇ ਸਟੇਟਸ ਵੀ ਪਾਣੀ ਹੈ 12:30 ਵਜੇ ਲਾਈਵ ਆਵਾਂਗੇ।
ਜਾ ਨਹੀਂ ਤੇਰਾ ਥੱਲੇ ਮੇਰਾ
ਉਹ ਕਹਿਣਗੇ ਇੱਥੇ ਆਪ ਉੱਤੇ ਜਾ ਕੇ ਲੱਗ ਗਿਆ।
ਐ ਨਹੀਂ ਅਮਨ ਹੋਣਾ।
ਆ ਮੈਂ ਤੇ ਪੱਟ ਲਈ ਨਾ, ਫਿਰ ਨਾਲ ਹੀ ਖਿੱਚ ਲਾਂਗੇ।
ਉਹ ਖਿੱਚ ਪਹਿਲਾਂ ਉਧਰੋਂ ਕਰ।
ਮਾਂ ਤੇ ਕੁਝ ਬੋਲੋ ਚਾਰ ਸ਼ਬਦ।
ਤੁਸੀਂ ਬੋਲੋ।
ਪਹਿਲਾਂ ਮੇਰੇ ਪੈਸੇ ਦਿਆ ਕਰੋ ਜਿਹੜੇ ਵੀਡੀਓ ਦੇ ਵਿੱਚ ਰੱਖਦੇ ਨੇ ਤੁਸੀਂ।
ਓਕੇ, ਪੈਸੇ ਦਿਆ ਕਰੀਏ।
ਮੇਰੇ ਪੈਸੇ ਮੋੜਿਆ ਕਰੋ ਅੱਧੇ।
ਲੈ, ਤੇਰੇ ਨਾਲ ਪੈਸੇ ਚੰਗੇ ਨੇ।
ਤੇਰੀ ਜਾਨ ਲਾ ਦੀ ਟਾਲੀਆਂ ਹੈ, ਹੋਰ ਟਾਲੀ।
ਟਾਲੀਆਂ ਕਿ ਸਫੈਦਿਆਂ ਤੇ ਲਿਖ ਦਾਂਗੇ ਨਾ ਤੇ ਵੀਡੀ ਦੇ ਰੋਡ ਦੇ ਉੱਤੇ ਉਹ ਲਿਖਾ।
ਆਪਣੇ ਜ਼ਿੰਮੇਵਾਰ ਸਫੈਦੇ ਨਹੀਂ ਹੈਗੇ, ਆਪਣੇ ਕਿੱਕਰ ਨੇ ਕਿੱਕਰ।
ਟਾਲੀਆਂ ਤਾਂ ਕਿਆ ਪਟੜੀਆਂ ਨੇ, ਸਾਵਾਂ ਦਿੰਦੀਆਂ ਨੇ।
ਜੇ ਆਪਣੇ ਸਫੈਦੇ ਹੋਣ ਤੇ ਸਫੈਦਿਆਂ ਦਾ ਨਾਂ ਲੈ ਦੀ ਤੇਰਾ, ਇਹੋ ਜਿਹੀ ਗੱਲ ਨਹੀਂ ਹੈਗੀ। ਹੋਰ ਕਿਤੇ ਲਿਖੀ ਲੇਕਿਨ ਸਾਡੇ ਘਰ ਦਾ ਜਿੰਨੇ ਸਫੈਦੇ ਤੇਰਾ ਨਾਂ ਲਿਖ ਦਾਂਗੇ।
ਕਿੱਕਰ ਤੇ ਲੈ ਆਉਂਦੇ ਆ।
ਕਿੱਕਰ ਤੇ ਲੈ ਦੇਣਾ ਨਿੱਕੇ ਕੇ ਬਾਹਰ ਮੂਰੇ।
ਹਾਂ, ਲਿਖਿਆ ਤਾਂ ਨੰਬਰ ਬਸ ਜਿਹੜਾ ਜੀ ਕਰਦਾ ਵੀ ਪੱਟ ਲਾਂਗੇ। ਜਦੋਂ ਅਗਲੇ ਨੰਬਰ ਲਾਤੇ ਬਸ ਸਮਝਾ ਨਾ ਨਾ ਹੀ ਲਿਖਿਆ ਗਿਆ।
ਐਵੇਂ ਫੜ ਐਵੇਂ।
ਠੀਕ ਹੈ ਜੀ, ਤੂੰ ਆ ਰਹੀਆਂ ਵਿੱਚ ਵਧੀਆ।
ਤੂੰ ਆ ਰਹੀ ਵਧੀਆ। ਮਨਪ੍ਰੀਤ ਨੂੰ ਅਸੀਂ ਵਲੌਗਿੰਗ ਕਰਨੀ ਸਿਖਾ ਦੇਣੀ।
ਠੀਕ ਆ।
ਹੂੰ। ਨਹਾ ਕੇ ਐ ਲੱਗਣ ਡਿਆ ਕਿ ਗਰਮੀ ਇੰਨੀ ਪੈ ਰਹੀ।
ਲਾਈਟ ਭੱਜ ਗਈ ਕਿ ਪੱਖਾ?
ਵੀਰੇ, ਅੱਜ ਤੁਹਾਡਾ ਲਾਸਟ ਦੇਣਾ, ਤੁਹਾਨੂੰ ਮੈਂ ਦੱਸਤੀ ਇੰਨੀ ਗੱਲ ਆ। ਜਿਹੜਾ ਨਿਬੜ ਗਿਆ ਨਿਬੜ ਗਿਆ, ਨਹੀਂ ਨਿਬੜ ਗਿਆ ਤਾਂ ਕੈਂਸਲ ਸਾਰਾ ਕੁਝ ਹੈ।
ਸਾਡਾ ਨਿਬੜੀ ਗਈ, ਨਿਬੜੀ ਗਈ।
ਲਾਸਟ ਦਿਨ ਅੱਜ ਤੁਹਾਡਾ ਕਹਿੰਦੇ ਨਿਬੜ।
ਆ ਬਸ ਲਾਸਟ ਦੇਣਾ ਬਸ। ਸਾਡੇ ਕੋਲ ਇੰਨੇ ਪੈਸੇ ਨਹੀਂ ਭਰਾਵਾ, ਅਜੇ ਤਾਂ ਨੰਗ ਹੋ ਗਿਆ ਹੁਣ। ਹਾਂ, ਮੈਨੂੰ ਤਾਂ ਲੱਗਦਾ ਬੁਟੀਕ ਮੂਹਰੇ ਮੈਨੂੰ ਠੂਠਾ ਲੈ ਕੇ ਬੈਠਣਾ ਪਿਆ
ਸਾਡਾ ਨਿਬੜੀ ਗਈ ਆਪਣੇ।
ਇਹਨੂੰ ਤਾਂ ਰਾਵਣ ਦੇ ਸੋਨੇ ਵਾਂਗੂ ਲੰਕਾ ਮਿਲ ਤਾਂ ਫੇਰ ਵੀ ਤੇਰਾ ਢਿੱਡ ਭਰਦਾ।
ਕਰੂਗਾ। ਮੇਰਾ ਨਾ, ਇਹ ਤਾਂ ਗੱਲ ਹੈਗੀ ਆ।
ਹਾਂ, ਰਾਵਣ ਨੂੰ ਸੋਨੇ ਦੀ ਲੰਕਾ ਮੇਰੇ ਤੇ ਢਿੱਡ ਹੁੰਦਾ ਵੀ ਨਹੀਂ ਭਰਿਆ ਸੀਗਾ, ਉਹ ਵੀ ਮੁਰ ਮੁਰ ਕਰਦਾ ਰਿਹਾ ਸੀਗਾ।
ਨਹੀਂ ਭਾਰਤ ਦਾ ਢਿੱਡ ਤਾਂ ਹੂੰ।
ਉਹ ਗੱਲ ਅਮਨ ਦੀ ਆ।
ਅਮਨ, ਅਮਨ ਮਧੂ ਕਰਨ ਦੀ ਘੁਮਾਈ ਅਮਨ ਉਧਰੋਂ। ਇਹਨੇ ਨਾ ਸਾਰਿਆਂ ਨੂੰ ਟਾਈਮ ਦਿੱਤਾ, ਜਿੰਨੀਆਂ ਭੈਣਾਂ ਸਾਡੀਆਂ ਦੇ ਫੋਨ ਆ ਰਹੇ ਨੇ ਸਾਰੀਆਂ ਨੂੰ ਕਹਿ ਰਹੀ ਬਸ 5 ਦਿਨਾਂ ਨੂੰ ਤੁਸੀਂ ਬੁਟੀਕ 'ਚ ਪਹੁੰਚ ਜਾਓ, 5 ਦਿਨਾਂ ਨੂੰ ਬੁਟੀਕ 'ਚ ਪਹੁੰਚ ਜਾਓ।
ਹੋਰ ਵੀਰੇ
ਕੱਲ ਹੀ ਬੁਲਾ ਲਓ। ਮੈਂ ਸਾਡਾ 5 ਦਿਨ, 5 ਦਿਨ ਬੋਲਦੇ ਰੁਪਏ ਨਹੀਂ, ਕੱਲ ਬੁਲਾ ਲਓ
ਭਾਜੀ ਨੇ ਕੱਲ ਬੁਲਾ ਲਓ।
ਸ਼ੀਸ਼ਾ ਇਹ ਲੱਕੜ ਦਾ ਦਰਵਾਜ਼ਾ ਲਾ ਲਓ ਮੂਰੇ, ਲੱਕੜ ਦਾ ਦਰਵਾਜ਼ਾ ਲਾ ਲਓ ਮੂਰੇ।
ਤੁਸੀਂ। ਕੋਈ ਜਾਣਦਾ ਨਹੀਂ।
ਹੋਰ ਸ਼ੀਸ਼ੇ ਦਾ ਕੀ ਪਤਾ ਕਦੋਂ ਲੱਗਣਾ ਹੈ।
ਚਲੋ ਯਾਰ ਨਹੀਂ।
ਗਾਂ ਸ਼ੀਸ਼ਾ ਲਾਉਣ ਵਾਲੇ ਵੀ, ਲਵਾਉਣ ਵਾਲਾ ਬਾਈ ਵੀ ਸਾਡਾ ਇਹੋ ਜਿਹਾ ਵਿੱਚ ਪਾ ਲਿਆ।
ਉਹ ਸਵੇਰ ਦਾ ਫੋਨ ਕੀਤਾ, ਅਜੇ ਤੱਕ ਸ਼ੀਸ਼ੇ ਵਾਲਾ ਨਹੀਂ ਆਇਆ।
ਹਾਂ, ਉਹ ਕਹਿੰਦਾ 2 ਮਿੰਟ ਦਾ ਕਰਦਾ ਫੋਨ ਤੁਹਾਨੂੰ, ਮੁੜ ਕੇ ਉਹਦਾ ਫੋਨ ਨਹੀਂ ਆਇਆ ਮਾਂ ਦੇ ਪੁੱਤ ਦਾ। ਚੱਲ ਨਹੀਂ, ਉਹਨੇ ਤਾਂ ਪੱਖਾ ਬੰਦ ਕਰਤਾ ਵੀ ਵਗ ਜਾਣੇ ਇੱਥੋਂ ਪਰਾਂ।
ਝਾੜੂ ਲਾ ਰਹੇ ਵਿਚਾਰੇ ਉਹ।
ਹੋਰ
ਪੱਖੀਆਂ ਤੁਹਾਡੀਆਂ ਚੁੰਨੀਆਂ ਹੋਣ ਵੀ ਵਿੱਚ ਨਾਲ ਤਾਂ ਬੰਦ ਕਰਿਆ।
ਅੱਛਾ।
ਲੈ ਬਾਈ, ਤੁਹਾਡਾ ਕੰਮ ਬਹੁਤ ਆਸਾਨ ਕਰਤਾ, ਮਿੰਟ ਮਾਰੋ ਮੇਰਾ ਵੀਰ ਹੁਣ ਤੁਸੀਂ ਇਹਨੂੰ ਲਾਉਣ ਚ।
ਕੋਈ ਵੀ ਕਰੇ ਓਕੇ
ਇਧਰ ਪਿੱਛੇ
ਉਹ
ਲੈ ਮੈਨੂੰ ਵੀ ਪੱਟ ਲੈਣ ਥੋੜੀ ਜਿਹੀ, ਮੈਂ ਤਾਂ ਹੱਥ ਦੁਖਣ ਲੱਗ ਗਿਆ ਕੈਮਰਾ ਫੜਦੀ ਦੇ।
ਲੈ
ਇਹ ਕੀ ਕਿਤੇ ਕੈਮਰਾ ਕਿ ਕਿਤੇ ਪੱਥਰ ਫੜਿਆ ਤੂੰ?
ਮੈਨੂੰ ਵੀ ਪੱਟ ਲੈਣ ਦੇ ਥੋੜੀਆਂ ਜਿਹੀਆਂ।
ਬੰਦੂਕ ਫੜੀ ਹੋਈ ਹੱਥ 'ਚ ਤੂੰ ਹੈ।
ਹੋਰ।
ਇਹ ਐਂ ਕਰ। ਇੱਧਰ ਆ ਜਾ, ਇੱਧਰ ਘੁਮਾ ਨਾ ਇਹਨੂੰ, ਚੱਲ ਆ ਜਾ।
ਚੱਲ ਨੀ ਚੱਲੀਏ, ਟਾਈਮ ਹੋ ਗਿਆ
ਚੱਲ।
ਤੇ ਪਸੀਨੋ ਪਸੀਨਾ ਹੋ ਗਏ।
ਲੈ ਮੈਂ ਥੋੜੀ ਜਿਹੀ, ਤੂੰ ਫੜ ਲੈ ਕੈਮਰਾ, ਤੂੰ ਫੜ ਲੈ ਦੀਦੀ ਥੋੜਾ ਜਿਹਾ। ਲੈ ਮੈਂ ਪੱਟਾ ਨਹੀਂ ਇੱਕ ਲਿਆ।
ਲੈ, ਮਨਪ੍ਰੀਤ ਪਟਾ ਦੇਗੀ।
ਲੈ ਮੈਂ ਪੱਟਾ ਨਹੀਂ।
ਮਾਪੀ ਦਾ ਯੋਗਦਾਨ ਜ਼ਰੂਰੀ ਹੈ।
ਹਾਂ, ਨਹੀਂ ਤਾਂ ਮਨਪ੍ਰੀਤ ਨੇ ਰੁੱਸ ਜਾਣਾ ਸਾਡੇ ਨਾਲ। ਮਨਪ੍ਰੀਤ ਨੇ ਕਹਿਣਾ ਕਿ ਮੈਨੂੰ ਪੱਟਣ ਨਹੀਂ ਦਿੱਤੀਆਂ। ਲਓ ਜੀ, ਆ ਸਾਰਾ ਹੋ ਗਿਆ ਕੰਪਲੀਟ। ਬਸ ਹੁਣ ਚੱਲੀਏ। 100 ਰੁਪਈਆ ਬਣ ਗਿਆ ਆਪਣਾ।
300 ਰੁਪਈਆ।
300 ਨਹੀਂ।
100 ਤੇਰਾ, 100 ਮੇਰਾ, 100 ਮਨਪ੍ਰੀਤ ਦਾ।
ਆ ਫੇਰ ਤਾਂ
ਮੈਂ ਤਾਂ ਲੈਂਦੀ ਨਹੀਂ, ਤੁਸੀਂ ਰੱਖ ਲਿਓ,
ਮੈਂ
ਹਾਂ, ਕਿੱਡਾ ਦਿਲ ਹੈ ਨੀ ਮਨਪ੍ਰੀਤ ਦਾ ਹੈ।
ਤੁਸੀਂ ਰੱਖ ਲਿਓ ਮੇਰੇ ਪੈਸੇ। ਦਿਲ ਤਾਂ ਮੇਰਾ ਬਹੁਤ ਵੱਡਾ।
ਮਨਪ੍ਰੀਤ, ਤੇਰੇ ਵਾਸਤੇ ਕਮੈਂਟ ਬੜੇ ਆ ਰਹੇ ਹਨ ਕਹਿੰਦੇ।
ਚਾਹ ਵੀ ਨਾ ਇੱਥੇ ਅੱਜ।
ਆ ਇਹਨਾਂ ਨੇ ਬਣਾਈ ਸੀ, ਇਹਨਾਂ ਨੇ, ਮੈਂ ਨਹੀਂ ਬਣਾਈ ਸੀ। ਜਾਊ ਮੈਂ ਇਹਨਾਂ ਨੇ ਬਣਾਈ ਸੀ, ਮੈਂ ਤਾਂ
ਆਏ।
ਕਿੱਟਾ ਕਿੱਟਾ ਕਿੰਨਾ ਟਾਈਮ ਵਿੱਚ?
ਖਾਈ ਨਹੀਂ ਸੀ।
ਮਿੱਠਾ ਜ਼ਿਆਦਾ ਪੈ ਗਿਆ ਸੀ ਮਿੱਠਾ।
ਇਹਨਾਂ ਨੇ ਪਾਈ ਸੀ ਜਾ ਕੇ ਨਹੀਂ।
ਹਾਂ ਹਾਏ, ਐ ਐ ਪਾਤਾ ਠੋਕ ਕੇ ਇਹਨੇ। ਕਹਿੰਦੀ ਮੈਂ ਨਹੀਂ, ਮੈਂ ਨਹੀਂ। ਪ੍ਰਧਾਨ ਕਿੱਧਰ ਚੱਲਾ? ਪ੍ਰੋ ਠੀਕ ਹੈ। ਪ੍ਰੋ ਮੁੰਡਾ ਕਿੱਥੇ ਚੱਲਾ?
ਹਾਂ, ਉਹ ਮੁੰਡਾ ਵੀ ਨੱਪ ਧੋ ਲਾ ਕੇ ਬੁਲਟ ਦਾ ਲੱਗ ਜਾਂਦਾ ਨਾਲ।
ਪ੍ਰੋ ਮੁੰਡਾ ਕਿੱਥੇ ਚੱਲਾ? ਪ੍ਰੋ ਮੁੰਡਾ ਕਿੱਥੇ ਚੱਲਾ?
ਹਾਂ ਦੇ
ਸਾੜ ਪਿਆ ਕਿੱਡਾ, ਬਾਂਹ ਸੜ ਗਈ ਹੈ। ਹਾਏ ਹਾਏ, ਇਹ ਕਿਵੇਂ ਸੜੀ ਸੀ?
ਕਰੰਟ ਨਾਲ ਲੱਗ ਗਈ।
ਤੂੰ ਥੱਲੇ ਕੀ ਕਰਨ ਗਿਆ?
ਬੁਲਟ ਨਾਲ ਆਈ ਸਲੈਂਸਰ ਨਾਲ।
ਲੈ, ਕਿੱਡੀ ਅਮਨ ਪੂੰਝਣ ਡਈ ਚੁੰਨੀ ਨਾਲ।
ਰੇਤਾ ਹੀ ਲਾੜ ਕੇ ਸਾਰਾ ਤੇ।
ਚਲੋ ਜੀ, ਤੁਸੀਂ ਸਾਡੇ ਦੂਜੇ ਚੈਨਲ ਤੇ ਆ ਜਾਓ ਲਾਈਵ ਦੇ ਵਿੱਚ।
ਹਾਂ।
ਕੁਲਵਿੰਦਰ ਕਹਿੰਦਾ ਚਾਹ ਬਣਾ ਲਾ, ਮੈਂ ਆ ਰਿਹਾ।
ਤੇ ਗਿਆ ਕਿੱਥੇ ਇਹ? ਚਾਹ ਬਣਾ ਲੈਨੇ ਆ। ਮਨਪ੍ਰੀਤ, ਬੂਹਾ ਬੰਦ ਕਰ ਦੇ।
ਉਹ ਸਮਾਨ ਮੰਗਾਇਆ ਇਹਨਾਂ ਨੇ।
ਅੱਛਾ, ਉਹ ਮਿਸਤਰੀਆਂ ਨੇ
ਮੈਂ ਬਣਾਵਾਂ?
ਆ। ਟਾਈਮ ਹੋ ਗਿਆ ਤੇ ਤੂੰ ਇੱਥੇ ਤੈਹਾਂ ਲਾਈ ਜਾ ਰਹੀ ਹੈ।
ਬਸ ਕੋਈ ਨਾ, ਭੈਣਾਂ ਵੀ ਨਿਬੇੜ ਜਾਣੀਆਂ ਭੱਜ ਭੱਜ ਕੇ ਕੰਮ।
ਛੇਤੀ ਕਰ। ਹੋਰ ਭੈਣਾਂ ਭੱਜ ਭੱਜ ਨਿਬੇੜਦੇ। ਭੈਣਾਂ ਨੂੰ ਮੈਸੇਜ ਪਾਤਾ ਆਪਾਂ ਨੇ, ਟਾਈਮ ਸਿਰਫ ਆਪਣੇ ਕੋਲ ਰਹਿ ਗਏ 5 ਮਿੰਟ ਤੇ ਆਪਾਂ ਭੈਣਾਂ ਲਈ ਆ ਰਹੇ ਹਾਂ ਜੀ ਲਾਈਵ। ਤੇ ਅੱਜ ਮੈਂ ਇਹ ਵਲੌਗ ਤੁਹਾਨੂੰ ਦੇਖਣਾ, ਉਦੋਂ ਪਹਿਲਾਂ ਆਪਾਂ ਲਾਈਵ ਹੋ ਜਾਂਗੇ।
ਇਹਦੇ ਚੋਂ ਅੱਧੇ ਸੂਟ ਨਿਕਲ ਵੀ ਗਏ ਨੇ।
ਤੇ ਨਿਕਲ ਗਏ ਤੇ ਕਿੰਨੇ ਬਚੇ ਨੇ, ਉਸ ਹਿਸਾਬ ਨਾਲ ਦੱਸਦੀ ਨਾ।
ਉਹੀ ਤਾਂ ਗੱਲ ਆ, ਰਸਤ ਵਾਲਾ ਮੇਰਾ ਤਾਂ ਖਤਮ ਹੋ ਗਿਆ।
ਰਸਟ ਮੇਰਾ ਵੀ ਹੋਲਡ ਹੋਇਆ ਹੋਇਆ। ਨਹੀਂ ਅਮਨ, ਪੇਮੈਂਟ ਆਈ ਹੋਈ ਏ।
ਇਹ ਨਾ ਦਿਖਾਈਏ ਫਿਰ ਆਪਾਂ।
ਹਾਂ, ਜਿਹੜੀ ਚੀਜ਼ ਉਹ ਹੈ ਉਹ ਨਾ ਦਿਖਾਈ, ਠੀਕ ਹੈ। ਤੇ ਲਓ ਜੀ, ਆ ਜਾਓ ਤੁਸੀਂ ਫਟਾਫਟ ਲਾਈਵ 'ਚ ਤੇ ਇੱਥੋਂ ਕਰੋ ਸੂਟ ਪਸੰਦ ਘੈਂਟ ਘੈਂਟ ਜੇ। ਤੇ ਹੁਣ ਤੁਹਾਨੂੰ ਆਪਾਂ ਨਾ ਸੂਟ ਦਿਖਾਉਂਦੇ ਆ ਤੇ ਨਾਲੇ ਪਹਿਲਾਂ ਆਪਾਂ ਕਰ ਲਈਏ ਕੰਮ ਇੱਧਰ ਦਾ, ਮਿਸਤਰੀਆਂ ਨੂੰ ਚਾਹ ਪਾਣੀ ਦੇ ਲਈਏ। ਇਹ ਤਾਂ ਉਹ ਸਲਵਾਰ ਦੂਜੀ ਹੈ ਨਾ?
ਕਰੇਬ ਦੀ ਇਹ।
ਹਾਂ, ਉਹ ਕਰੇਬ ਦੀ। ਤੇ ਚੱਲ ਉੱਠ, ਅੰਦਰ ਚੱਲੀਏ ਫਟਾਫਟ। ਬੁਟੀਕ ਸਾਡੇ 'ਚ ਨਾ ਬਹੁਤ ਉਹ ਪਿਆ ਹੋ ਗਿਆ ਕੱਪੜਾ ਸੁੱਖ ਨਾਲ, ਤੇ ਸਾਨੂੰ ਐ ਕਿ ਸਾਡਾ ਬੁਟੀਕ ਰੈਡੀ ਹੋ ਜੇ, ਫੇਰ ਆਪਾਂ ਕਰਦੇ ਆ। ਆਈ ਆ। ਚਲੋ ਜੀ, ਮਿਲਾਂਗੇ ਹੁਣ ਤੁਹਾਨੂੰ ਨਵੇਂ ਵਲੌਗ ਨਾਲ। ਤੇ ਹੁਣ ਆਪਾਂ ਪਹਿਲਾਂ ਕਰ ਲਈਏ ਲਾਈਵ ਹੋ ਜਾਈਏ ਆਪਾਂ। ਤੇ ਚਲੋ ਜੀ, ਸਤਿ ਸ਼੍ਰੀ ਅਕਾਲ। ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ, ਠੀਕ ਹੈ ਜੀ। ਓਕੇ ਜੀ, ਬਾਏ ਬਾਏ ਸਾਰਿਆਂ ਨੂੰ। ਆਹ ਪਰਨਾ ਲੈ ਲੈਂਦੇ ਆ। ਆਹ ਪਰਨਾ ਕਿਹਦਾ?
ਪਾਪਾ ਹੀ ਹੈ।
ਕੱਲ ਤੋਂ ਦਿੱਤਾ ਸੀ ਕਿਸੇ ਨੂੰ?
ਨਹੀਂ ਨਹੀਂ, ਉਹ ਮੈਂ ਪਰੇ ਦਾ ਪਟਕਾ ਦਿੱਤਾ ਸੀ।
ਅੱਛਾ, ਠੀਕ ਹੈ। ਚਲੋ ਜੀ, ਮਿਲਦਾ ਤੁਹਾਨੂੰ ਨਵੀਂ ਵੀਡੀਓ ਦੇ ਨਾਲ।